ਹਾਂ ਹਾਂ ਨਹੀਂ ਨਹੀਂ ਕਰੋ ਨਾ ਸਰ।
ਕਰਨ ਲੱਗੇ ਸਰ।
ਹਾਂ, ਅੱਛਾ।
ਇਹ ਜਿੰਨੀ ਅੱਜ ਦੀ ਹੋ।
ਸਰ ਜੀ, ਸਾਰੰਗਦੇਵ ਦਾ ਤੁਸੀਂ ਵੇਖਣਾ ਜੇ ਕੋਈ ਬੰਦਾ ਆ ਗਿਆ। ਠੀਕ ਹੈ ਸਰ, ਕੋਈ ਗੱਲ। ਇਹ ਕਹਿ ਕੇ ਨਹੀਂ ਵਾਪਸ ਭੇਜਣਾ ਕਿ ਪਟਵਾਰੀ ਹੈ ਨਹੀਂ। ਇਹ ਕਰਕੇ ਕੋਈ ਕੇਸ ਹੁਣ ਬਕਾਇਆ ਨਹੀਂ ਜਾਣਾ ਚਾਹੀਦਾ। ਜਿਹਦਾ ਬਕਾਇਆ ਰਹੇਗਾ ਪਟਵਾਰੀ ਜ਼ਿੰਮੇਵਾਰ ਹੋਊ ਸਰ। ਹਾਂ, ਇਹ ਇਹ ਦੇਖ ਲਓ, ਮੈਂ ਮੈਂ ਉਹਦਾ ਲਿਖ ਕੇ ਭੇਜ ਦੇਣਾ ਜੇ ਕਿਸੇ ਦਾ ਬਕਾਇਆ ਹੋਵੇ। ਸ਼ਾਮ ਨੂੰ ਮੈਂ ਚੈੱਕ ਕਰੂੰਗਾ ਤਹਿਸੀਲਦਾਰ ਸਾਹਿਬ। ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਪੰਜਾਬ ਦੇ ਮਾਲ ਡਿਪਾਰਟਮੈਂਟ ਵੱਲੋਂ ਇੰਤਕਾਲ ਜਿਹੜੇ ਰਹਿੰਦੇ ਆ ਲੋਕਾਂ ਦੇ, ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਸੀਗੀਆਂ ਕਿ ਪਟਵਾਰੀ ਨਹੀਂ ਮਿਲਦੇ ਜੀ, ਗਰਦੌਰ ਨਹੀਂ ਮਿਲਦੇ ਜੀ, ਫਿਰ ਤਹਿਸੀਲਦਾਰ ਸਾਹਿਬ ਨਹੀਂ ਬੈਠਦੇ ਜੀ। ਉਹਦੇ ਲਈ ਅੱਜ ਦਾ ਦਿਨ ਜਿਹੜਾ ਤੈਅ ਕੀਤਾ ਸੀ ਕਿ ਅੱਜ ਪੂਰੇ ਪੰਜਾਬ 'ਚ ਕੈਂਪ ਲਾਓ, ਜਿੰਨੇ ਵੀ ਲੋਕਾਂ ਦੀਆਂ ਇੰਤਕਾਲ 'ਚ ਰਹਿੰਦੇ ਨੇ ਉਹਨਾਂ ਨੂੰ ਅੱਜ ਜਿਹੜਾ ਕਰਾਇਆ ਜਾਵੇ। ਸੋ ਅੱਜ ਸਾਰੀਆਂ ਹੀ ਤਹਿਸੀਲਾਂ ਦੇ ਵਿੱਚ ਪੰਜਾਬ 'ਚ ਕੈਂਪ ਲੱਗੇ ਔਰ ਮੈਂ ਉਹ ਕੈਂਪ ਦੇਖਣ ਆਇਆ ਸੀਗਾ ਔਰ ਮੈਂ ਖੁ- ਬੜੀ ਖੁਸ਼ੀ ਹੋਈ ਆ ਕਿ ਇੰਨੀ ਠੰਡ ਦੇ ਬਾਵਜੂਦ ਵੀ ਹੁਣ ਤੱਕ ਪੰਜਾਹ ਬੰਦੇ ਜਿਨ੍ਹਾਂ ਦੇ ਇੰਤਕਾਲ ਬਕਾਇਆ ਸੀਗੇ ਉਹ ਕਰਾ ਗਏ। ਉਹ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਹ ਮਤਲਬ ਡੇਢ ਸੌ ਦੇ ਲਾਗੇ ਮਤਲਬ ਜਿਹੜਾ ਇਹ ਚੱਲ ਜੂਗਾ ਕੰਮ। ਸੋ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਜਿਹੜੇ ਵੀ ਕੋਈ ਸੱਜਣ ਸੁਣਦੇ ਆ, ਕਿ ਜੇ ਕਿਸੇ ਦਾ ਵੀ ਕੋਈ ਇੰਤਕਾਲ ਰਹਿੰਦਾ, ਅੱਜ ਵੀ ਆਉਣ, ਕੱਲ੍ਹ ਪਰਸੋਂ ਵੀ ਆ ਕੇ ਅਜਨਾਲੇ ਸਾਡੇ ਤਹਿਸੀਲਦਾਰ ਸਾਹਿਬ ਕੋ ਆ ਕੇ, ਸਾਡੇ ਐਸਡੀਐਮ ਸਾਹਿਬ ਕੋ ਆ ਕੇ, ਸਾਡੇ ਗਰਦੌਰ ਸਾਹਿਬ ਕੋ ਆ ਕੇ ਔਰ ਪਟਵਾਰੀ ਸਾਹਿਬ ਕੋ ਆ ਕੇ ਆਪਣਾ ਇੰਤਕਾਲ ਜਿਹੜਾ ਕੰਪਲੀਟ ਕਰੋ।
ਅਗਾਂਹ ਵੀ ਕੈਂਪ ਇਸੇ ਤਰੀਕੇ ਜਾਰੀ?
ਹਾਂ, ਇਸੇ ਤਰ੍ਹਾਂ ਹੀ ਅਸੀਂ ਇੱਕ ਤੈਅ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਤਕਸੀਮਾਂ ਜਿਹੜੀਆਂ, ਤਕਸੀਮਾਂ ਦੇ ਬਹੁਤ ਸਾਰੇ ਮਸਲੇ ਆ ਪੰਜਾਬ ਦੇ ਵਿੱਚ। ਸੋ ਅਸੀਂ ਇਕੱਤੀ ਮਾਰਚ ਤੱਕ ਪੂਰੇ ਪੰਜਾਬ 'ਚ ਤਕਸੀਮਾਂ ਦੇ ਕੇਸ ਜਿਹੜੇ ਆ, ਚਾਹੇ ਕੋਈ ਚੱਲ ਰਿਹਾ ਤਹਿਸੀਲ ਲੈਵਲ ਤੇ ਚੱਲਦਾ, ਡੀਆਰਓ ਸਾਹਿਬ ਤੇ ਲੈਵਲ ਤੇ ਚੱਲਦਾ, ਚਾਹੇ ਅਜੇ ਕਿਤੇ ਥੱਲੇ ਪੈਂਡਿੰਗ ਪਿਆ ਪਟਵਾਰੀਆਂ ਕੋ, ਗਰਦੌਰਾਂ ਕੋ, ਇਕੱਤੀ ਮਾਰਚ ਤੱਕ ਅਸੀਂ ਚਾਹਾਂਗੇ ਕਿ ਪੂਰੇ ਪੰਜਾਬ ਦੇ ਤਕਸੀਮਾਂ ਦਾ ਕੰਮ ਵੀ ਨਿਬੜ ਜੇ ਤੇ ਇੰਤਕਾਲਾਂ ਦਾ ਕੰਮ ਵੀ ਜਿਹੜਾ ਉਹ ਨਿਬੜ ਜੇ।
ਮੰਤਰੀ ਸਾਹਿਬ, ਇੱਕ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਚੱਲ
ਇਹਦਾ ਕੀ ਫਾਇਦਾ ਹੁਣ ਕਮੇਟੀ ਬਣਾਉਣ ਦਾ? ਜਿਹੜੀ ਐਸਜੀਪੀਸੀ ਕਮੇਟੀ ਬਣਾ ਰਹੀ ਆ, ਉਹਨੂੰ ਪਹਿਲਾਂ ਪੁੱਛੇ ਸੁਖਬੀਰ ਬਾਦਲ ਨੂੰ? ਬੜੀਆਂ ਫੜਾਂ ਮਾਰਦੇ ਆ ਜੀ, ਅਸੀਂ ਤਾਂ ਜੀ ਇਹ ਅ, ਮਤਲਬ ਜਿਹੜਾ ਅ, ਅ, ਬੰਦੀ ਸਿੰਘਾਂ ਦੀ ਰਿਹਾਈ ਲਈ ਜੀ, ਫਲਾਣਾ ਜੀ। ਸਰ ਆਪੇ ਕੀਤਾ ਇਹਨਾਂ ਨੇ, ਆਪੇ ਇਹਨਾਂ ਨੇ ਕੁਝ ਕੀਤਾ ਨਹੀਂਗਾ। ਐਸਜੀਪੀਸੀ ਕਰੇ, ਚੰਗਾ ਵਧੀਆ ਗੱਲ ਕਰੇ, ਪਰ ਸਭ ਤੋਂ ਪਹਿਲਾਂ ਜਿਹੜੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਮੰਗ ਕਰ ਰਹੀਆਂ ਕਿ ਸੁਖਬੀਰ ਨੂੰ ਸੱਦੋ, ਉਹਨੂੰ ਮਤਲਬ ਅਕਾਲ ਤਖਤ ਤੇ ਮਤਲਬ ਜਿਹੜਾ ਇਹ ਮਸਲਾ ਤੈਅ ਹੋਣਾ ਚਾਹੀਦਾ, ਉਹਨਾਂ ਦੀ ਅਣਗਹਿਲੀ ਹੈ ਜੀ, ਇਹ ਤੇ ਉਹਨਾਂ ਦੀ ਗਲਤੀ ਹੈ, ਸਾਡਾ ਤੇ ਇਹਦੇ ਨਾਲ ਕੋਈ ਮਸਲਾ ਨਹੀਂ, ਉਹਨਾਂ ਦੀ ਅਣਗਹਿ- ਅਣਗਹਿਲੀ ਹੈ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਪਾਰਟੀ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਸਰ ਤੁਸੀਂ ਵੇਖੀ ਜਾਓ, ਕੋਈ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਪਰ ਗੱਲ ਇਹ ਹੈ ਕਿ ਇੰਨੇ ਪੁਰਾਣੇ ਮਸਲੇ ਜਿਹੜੇ ਪੈਂਡਿੰਗ ਪਏ ਪੰਜਾਬ 'ਚ, ਇਹ ਇਕੱਲਾ ਇਹ ਮਸਲਾ ਨਹੀਂ ਗਾ, ਹੋਰ ਵੀ ਬੜੇ ਮਸਲੇ ਵੱਖ-ਵੱਖ ਡਿਪਾਰਟਮੈਂਟਾਂ ਦੇ ਆ। ਪਝੱਤਰ ਸਾਲ ਰਾਜ ਕਰਕੇ ਸਭ ਕੁਝ ਪੈਂਡਿੰਗ ਕਰਕੇ ਇੱਥੇ ਛੱਡ ਗਏ ਆ। ਸਹਿਜੇ ਸਹਿਜੇ ਜਿਹੜੇ ਹਰ ਚੀਜ਼ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਕੰਮ ਕਰ ਰਹੇ, ਪਰ ਹਰ ਚੀਜ਼ ਨੂੰ ਟਾਈਮ ਲੱਗੂਗਾ। ਅਜੇ ਤੇ ਮਤਲਬ ਦੋ ਸਾਲ ਨਹੀਂ ਪੂਰੇ ਹੋਏ ਸਰਕਾਰ ਨੂੰ, ਵਕਤ ਦੇ ਨਾਲ ਹਰ ਚੀਜ਼ ਜਿਹੜੀ ਆ ਉਹ ਠੀਕ ਕਰਾਂਗੇ।
ਲੱਗਦਾ ਹੁਣ।
ਉਹਨਾਂ ਨੂੰ ਪੁੱਛੋ ਕਿ ਜਦੋਂ ਤੁਹਾਡੀ ਸਰਕਾਰ ਹੀ ਉਦੋਂ ਤਾਂ ਕਮੇਟੀਆਂ ਬਣਾਈਆਂ ਨਹੀਂ, ਹੁਣ ਕੀ ਕਹਿੰਦੇ ਹੁੰਦੇ ਆ, ਵੇਲਾ ਲੰਘ ਗਿਆ, ਹੁਣ ਉਹ ਪੋਲਿਟਿਕਸ ਕਰਦੇ ਉਹਦੇ ਤੇ ਕੁਝ ਵੀ ਨਹੀਂ ਕਰਦੇ।
ਸੁਨੀਲ ਜਾਖੜ।
ਸਰ ਸੁਨੀਲ ਜਾਖੜ ਦਾ ਬਿਆਨ ਤੇ ਉਹਨੂੰ ਮਾਫੀ ਮੰਗਣੀ ਚਾਹੀਦੀ। ਮੈਂ ਤਾਂ ਉਹਦਾ ਅੱਜ ਅੱਜ ਹੀ ਕੱਲ੍ਹ ਮੈਨੂੰ ਕਿਸੇ ਨੇ ਭੇਜਿਆ, ਰਾਤੀ ਕੋ ਭੇਜਿਆ ਸੀ ਕਿ ਉਹ ਕਹਿੰਦਾ ਮੈਂ ਆਪਣੇ ਬਿਆਨ ਤੇ ਖੜਾ ਜੀ। ਜਿਹੜਾ ਰੱਖਿਆ ਡਿਪਾਰਟਮੈਂਟ ਡਿਫੈਂਸ ਮਿਨਿਸਟਰੀ ਜਿਹੜੀ ਆ, ਉਹ ਥਰਡ ਰਾਊਂਡ ਦੇ ਵਿੱਚ ਉਹ ਕਹਿੰਦੇ ਜੀ ਮਤਲਬ ਪੰਜਾਬ ਬਾਹਰ ਹੋਇਆ।
ਡਿਫੈਂਸ ਡਿਫੈਂਸ ਮਿਨਿਸਟਰੀ ਨੇ ਕਿਹਾ ਕਿ ਥਰਡ ਰਾਊਂਡ ਦੇ ਵਿੱਚ ਆਪਾਂ ਨੂੰ ਡਿਸਕੁਆਲੀਫਾਈ।
ਇਹਦੇ ਚ ਉਹਨਾਂ ਜਿਹੜੀ ਜਿਹੜਾ ਦੇਖੋ ਸੁਨੀਲ ਜਾਖੜ ਨੇ ਝੂਠ ਬੋਲਿਆ ਕਿ ਇਸ ਕਰਕੇ ਝਾਕੀ ਨਹੀਂ ਦਿਖਾਈ ਗਈ ਕਿ ਕਿਉਂਕਿ ਮਾਨ ਸਾਹਿਬ ਦੀ ਤੇ ਕੇਜਰੀਵਾਲ ਸਾਹਿਬ ਦੀ ਤਸਵੀਰ ਸੀ, ਜਿਹੜੀ ਬਿਲਕੁਲ ਨਹੀਂ, ਕਿਤੇ ਵੀ ਡਿਫੈਂਸ ਕਮੇਟੀ ਨੇ ਇਹਦਾ ਜ਼ਿਕਰ ਨਹੀਂ ਕੀਤਾ।
ਜੀ ਜੀ ਬਿਲਕੁਲ
ਉਹ ਲੈਟਰ ਤੁਹਾਨੂੰ ਸਭ ਨੂੰ ਦਿਖਾਈ, ਸਾਰੇ ਮੀਡੀਆ 'ਚ ਆਈ ਲੈਟਰ, ਅੱਜ ਵੀ ਆ ਮੀਡੀਆ ਤੇ ਆ।
ਜੀ।
ਜਾਖੜ ਸਾਹਿਬ ਝੂਠ ਬੋਲ ਕੇ ਵੀ ਕਹੀ ਜਾਂਦੇ ਮੈਂ ਆਪਣੇ ਬਿਆਨ ਤੇ ਖੜਾ ਜੀ। ਇਹਦੇ ਵੱਡੀ ਬੇਸ਼ਰਮੀ ਦੀ ਹੋਰ ਕੀ ਗੱਲ ਹੋ ਸਕਦੀ ਹੈ? ਇਹਨਾਂ ਲੀਡਰਾਂ ਦੇ, ਇਹ ਜਿਹੜੇ ਲੀਡਰ ਇਦਾਂ ਦੇ ਬਿਆਨ ਦਿੰਦੇ ਆ, ਗਲਤ ਬਿਆਨ ਵੀ ਦੇ ਕੇ ਕਹਿੰਦੇ ਅਸੀਂ ਤਾਂ ਉੱਥੇ ਖੜੇ ਆ ਜੀ। ਲਓ ਹੋਰ ਸੁਣ ਲਓ, ਖੜੇ ਰਹੋ, ਫਿਰ ਤੁਹਾਡੀ ਵੈਲਿਊ ਕੀ ਹੈ? ਹੁਣ ਪੰਜਾਬ 'ਚ ਜਦੋਂ ਆਓਗੇ, ਪੰਜਾਬ 'ਚ ਸਾਜੀ ਤੁਸੀਂ ਆਉਣਾ ਹੋਣਾ, ਫਿਰ ਤੁਹਾਨੂੰ ਪੰਜਾਬ ਦੇ ਲੋਕ ਕਹਿਣਗੇ ਜੀ ਖੜੇ ਰਹੋ ਜਿੱਥੇ ਖਲੋਤੇ ਹੋ, ਕੋਈ ਗੱਲ ਨਹੀਂ। ਅੱਜ ਤੁਹਾਡੇ 'ਚ ਇੰਨਾ ਹੰਕਾਰ ਹੈ ਕਿ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਵੱਲ, ਕਰਤਾਰ ਸਰਾਭੇ ਵੱਲ, ਊਧਮ ਸਿੰਘ ਜੀ ਵੱਲ, ਜਲ੍ਹਿਆਂ ਵਾਲੇ ਬਾਗ ਵਾਲੇ ਪਾਸੇ ਪਿੱਠ ਕੀਤੀ ਹੈ, ਤੇ ਸਰ ਪੰਜਾਬ ਦੀ ਧਰਤੀ ਤੇ ਆਓਗੇ ਆਓਗੇ ਆਪੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਆਪੇ ਕਹਿ ਦੇਣਾ, ਜਾਖੜ ਸਾਹਿਬ ਨੂੰ ਆਪੇ ਕਹਿਣਗੇ ਜੀ ਇੱਥੇ ਹੀ ਖੜੇ ਰਹੋ, ਬੀਜੇਪੀ ਦੇ ਦਫ਼ਤਰ 'ਚ ਹੀ ਖੜੇ ਰਹੋ, ਬਾਹਰ ਨਾ ਆਇਓ ਕਿਤੇ, ਚੰਗੇ ਰਹੋਗੇ। ਤੇ ਨਾ ਉਹ ਆ ਹੀ ਸਕਦੇ, ਨਾ ਉਹਨਾਂ 'ਚ ਹਿੰਮਤ ਹੀ ਹੈ। ਗੱਲਾਂ ਕਰਨੀਆਂ ਸਰ ਬਹੁਤ ਸੌਖੀਆਂ, ਇੰਨੀਆਂ ਗਲਤ ਬਿਆਨਬਾਜ਼ੀਆਂ ਕਰਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਸਾਡਾ ਤਾਂ ਇੱਕੋ ਗੱਲ ਹੈ ਕਿ ਦੇਖੋ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਪਚਾਨਵੇਂ ਪਰਸੈਂਟ ਰੋਲ ਅਦਾ ਕੀਤਾ, ਅਗਵਾਈ ਕੀਤੀ ਪੰਜਾਬ ਦੀ। ਅੱਜ ਵੀ ਪੰਜਾਬ ਦੇਸ਼ ਦੀ ਰੱਖਿਆ ਕਰਨ ਦੇ ਵਿੱਚ ਅਗਵਾਈ ਕਰ ਰਿਹਾ। ਸਭ ਤੋਂ ਵੱਧ ਫੌਜ ਦੇ ਅੰਦਰ, ਸੀ ਆਰ ਪੀ, ਬੀ ਐਸ ਐਫ ਦੇ ਅੰਦਰ ਸਾਡੇ ਜਵਾਨ ਸ਼ਹੀਦ ਹੋ ਰਹੇ। ਸਾਡੀਆਂ ਝਾਕੀਆਂ ਤੇ ਤੁਸੀਂ ਮਤਲਬ ਜ਼ਿਆਦਾ ਕਿੰਤੂ ਪਰੰਤੂ ਕਰ ਰਹੇ ਹੋ, ਇਹ ਕੋਈ ਗੱਲ ਬਣਦੀ ਹੈਗੀ?
ਡਿਫੈਂਸ ਮਿਨਿਸਟਰ ਦਾ ਇਹ ਵੀ ਕਹਿਣਾ ਸੀ ਹੁਣ ਤੱਕ ਅੱਠ ਵਾਰ ਪੰਜਾਬ ਦੀ ਚੱਕ
ਉਹ ਕਹਿੰਦੇ ਵੱਡੀ ਗੱਲ ਨਹੀਂ, ਸਾਡੇ ਲਈ ਵੱਡੀ ਗੱਲ ਹੈ। ਜੇ ਅੱਠ ਵਾਰ ਰੱਦ ਹੋਈ ਹੈ ਤੇ ਪੰਜਾਬ ਦੇ ਜਿਹੜੇ ਉਸ ਸਮੇਂ ਚੀਫ ਮਿਨਿਸਟਰ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਇਹਦੇ ਅਗੇਂਸਟ।
ਲਾਸਟ ਟਾਈਮ ਵੀ ਹੋਈ ਜਾਂਦੇ, ਲਾਸਟ ਟਾਈਮ ਵੀ ਹੋਈ।
ਹੈਂ, ਲਾਸਟ ਟਾਈਮ ਵੀ ਬੋਲਿਆ ਹੈ ਅਸੀਂ, ਲਾਸਟ ਟਾਈਮ ਵੀ ਕਿਹਾ ਸੀ ਸੀਐਮ ਸਾਹਿਬ ਨੇ ਕਿ ਕਿਉਂ ਨਹੀਂ ਸਾਡੀ ਝਾਕੀ ਦਿਖਾ ਰਹੇ ਤੁਸੀਂ। ਸਮਝਦੇ ਕਿ ਗੱਲ? ਜੇ ਬਾਕੀ ਦੇਸ਼ ਦੀ ਦਿਖਾਈ ਜਾ ਸਕਦੀ ਹੈ ਤਾਂ ਸਾਡੀ ਕਿਉਂ ਨਹੀਂ ਦਿਖਾਈ ਜਾਂਦੀ? ਸਾਡੇ ਤੇ ਕੋਈ ਓਬਜੈਕਸ਼ਨ ਲਾਉਂਦੇ ਵੀ ਕਾਹਤੇ ਲਾਉਂਦੇ ਹੋ? ਸਮਝਦੇ ਕਿ ਨਹੀਂ ਗੱਲ? ਤੇ ਜੇ ਅੱਠ ਨੌ ਵਾਰ ਉਦੋਂ ਸੁਨੀਲ ਜਾਖੜ ਜੀ ਨੇ ਵੀ ਕਿਹਾ ਜੀ ਨੌ ਵਾਰ ਪਹਿਲਾਂ ਇਹ ਨਹੀਂ ਦਿਖਾਈ ਜੀ ਫਲਾਣ, ਮੈਂ ਕਿਹਾ ਨਹੀਂ ਦਿਖਾਈ ਤੇ ਤੁਸੀਂ ਕੀ ਕਰਦੇ ਰਹੇ ਜੀ? ਤੁਸੀਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ, ਅੱਜ ਕੱਲ੍ਹ ਤੁਸੀਂ ਬੀਜੇਪੀ 'ਚ, ਤੁਸੀਂ ਕੀ ਕਰਦੇ ਸੀ ਜੀ? ਬਾਦਲ ਕੇ ਕੀ ਕਰਦੇ ਸੀ? ਜੇ ਝਾਕੀਆਂ ਸਾਡੀਆਂ ਨਹੀਂ ਦਿਖਾਉਂਦੇ, ਸਾਡਾ ਸਾਡੀ ਸਟੇਟ ਲੀਡਰਸ਼ਿਪ ਦਾ ਇਹ ਫਰਜ਼ ਬਣਦਾ ਕਿ ਅਸੀਂ ਆਪਣਾ ਪ੍ਰੋਟੈਸਟ ਕਰੀਏ ਕਿ ਵੀ ਕਿਉਂ ਨਹੀਂ ਦਿਖਾ ਰਹੇ ਸਾਨੂੰ।
ਸਮਝਦੇ ਕਿ ਨਹੀਂ ਗੱਲ? ਸੋ ਸੁਨੀਲ ਜਾਖੜ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਮੈਂ ਉਹਨਾਂ ਨੂੰ ਫੇਰ ਕਹੂੰਗਾ, ਤੁਹਾਨੂੰ ਮਾਫੀ ਮੰਗਣੀ ਪਊਗੀ। ਤੇ ਜੇ ਤੁਸੀਂ ਕਹਿੰਦੇ ਮੈਂ ਆਪਣੇ ਬਿਆਨ ਤੇ ਖੜਾ, ਤੇ ਬਈ ਇੱਥੇ ਹੀ ਖੜਾ ਰਹੀ, ਜਿੱਥੇ ਖੜਾ ਆ ਉੱਥੇ ਖੜਾ ਰਿਹੋ। ਬਾਕੀ ਪੰਜਾਬ ਦੇ ਦਰਵਾਜ਼ੇ ਤੁਹਾਡੇ ਲਈ ਬੰਦ ਆਓਗੇ ਤਾਂ ਫੇਰ ਪਤਾ ਲੱਗੂਗਾ ਤੁਹਾਨੂੰ। ਉਹ ਕਿਸਾਨ ਤੇ ਫੇਰ ਚੱਲ ਚੱਲੇ ਉੱਥੇ ਦਿੱਲੀ, ਸਾਢੇ ਸੱਤ ਸੌ ਅੱਗੇ ਸ਼ਹੀਦ ਹੋਇਆ, ਖੜੇ ਦੋ, ਖੜੇ ਦੋ ਜਿੱਥੇ ਖੜੇ ਰਹਿਣਾ ਤੁਸੀਂ। ਸਮਝਦੇ ਕਿ ਨਹੀਂ ਗੱਲ? ਖੜੇ ਰਹਿਣ ਦੀ ਕਿਹੜੀ ਗੱਲ ਹੈ? ਇਹ ਤਾਂ ਇਹ ਤਾਂ ਢੀਠਪੁਣਾ ਹੀ ਨਾ, ਆਪਾਂ ਗਲਤ ਬਿਆਨ ਦੇ ਕੇ ਕਹੀਏ ਕਿ ਨਾ ਜੀ ਮੈਂ ਤਾਂ ਆਪਣੇ ਬਿਆਨ ਤੇ ਖੜਾ। ਕੀ ਖੜਾ ਜੀ? ਰੱਖਿਆ ਰੱਖਿਆ ਡਿਪਾਰਟਮੈਂਟ ਨੇ, ਡਿਫੈਂਸ ਮਿਨਿਸਟਰੀ ਨੇ ਕਲੀਅਰ ਕਰਤਾ ਵੀ ਇੱਦਾਂ ਦੀ ਕੋਈ ਗੱਲ ਹੀ ਨਹੀਂ। ਤੇ ਜਾਖੜ ਕਹੀ ਜਾਂਦਾ ਤੇ ਖੜਾ, ਉਹਦੀ ਕੀ ਕੀ ਵੈਲਿਊ ਉਹਦੀ? ਖੜਾ ਰਹੇ, ਕੋਈ ਖੜਾ ਖੜਾ ਖਲੋਤਾ ਰਹੇ ਜੀ, ਜਿੰਨਾ ਖਲੋਤਾ ਰਹਿਣਾ ਉਹਨੇ, ਕੋਈ ਗੱਲ ਨਹੀਂ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.